ਤੇ 2 ਤੋਂ 3 ਲੱਖ ਆਮਦਨੀ ਦੇ ਜਾਂਦਾ ਹੈ ਇੱਕ ਸਾਲ ਦੀ।
ਇੱਕ ਕਿੱਲਾ।
ਹਾਂ, ਇੱਕ ਕਿੱਲਾ।
ਕਿਸਾਨ ਭਰਾਵੋ, ਵੇਖੋ ਵੀ ਨਰਮੇ ਦੀ ਖੇਤੀ, ਗਵਾਰੇ ਦੀ ਖੇਤੀ ਇਹ ਬਹੁਤ ਜ਼ਿਆਦਾ ਪੱਧਰ ਤੇ ਆਪਾਂ ਕਹੀਏ ਵੀ ਫੇਲ ਹੋ ਚੁੱਕੀ ਆ। ਤੇ ਹੁਣ ਬਈ ਨਰਮੇ ਵਾਲੇ ਕਿਸਾਨ ਭਰਾ ਜਾਂ ਗਵਾਰੇ ਵਾਲੇ ਜਿਨ੍ਹਾਂ ਕੋਲੇ ਆਪਸ਼ਨ ਸੀਗਾ, ਉਹਨਾਂ ਨੇ ਤਾਂ ਲਾ ਲਿਆ ਮਿੱਤਰੋ ਝੋਨਾ, ਤੇ ਵਧੀਆ ਝੋਨਾ ਹੋ ਰਿਹਾ ਉਹਨਾਂ ਦੇ, ਜਿਨ੍ਹਾਂ ਦੇ ਪਾਣੀ ਦਾ ਸਰਕਲ ਸੀ, ਜ਼ਮੀਨ ਚੰਗੀ ਸੀ। ਤਾਂ ਮਿੱਤਰੋ ਰਹਿ ਗਏ ਹੁਣ ਵੀ ਜਿਹਦੇ ਕੋਲ ਨਰਮਾ ਤੇ ਗਵਾਰਾ, ਉਹ ਸੋਚਦੇ ਆ ਬਈ ਜੀ ਵੀ ਹੁਣ ਆਪਾਂ ਕੀ ਖੇਤੀ ਕਰੀਏ, ਕਿਹੜੇ ਵੱਲ ਜਾਈਏ ਜਿੱਥੇ ਮੁਨਾਫਾ ਮਿਲੇ। ਤਾਂ ਆਪਾਂ ਮਿੱਤਰੋ ਅੱਜ ਆਪਾਂ ਉਸ ਖੇਤੀ ਦੇ ਵੱਲ ਤਰਜੀਹ ਦਿੰਨੇ ਆ ਵੀ ਕਿਸਾਨ ਭਰਾਵੋ, ਜੇ ਤੁਸੀਂ ਆਹ ਖੇਤੀ ਵੱਲ ਜਾਓ ਵਧੀਆ ਮੁਨਾਫਾ ਮਿਲੂਗਾ, ਸਾਲ ਦੇ ਵਿੱਚ ਮਿਲੂਗਾ, ਖਰਚਾ ਬਹੁਤ ਘੱਟ ਆ। ਤਾਂ ਜਿਹੜੇ ਕਿਸਾਨ ਭਰਾ ਨੇ ਲਾ ਰੱਖੀ ਹੈ ਉਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ ਵੀ ਕੀ ਪ੍ਰੋਸੈਸ ਰਹਿੰਦਾ, ਕਿੰਨੇ ਸਮੇਂ 'ਚ ਤਿਆਰ ਹੁੰਦੀ ਹੈ। ਬਾਈ ਜੀ, ਆਪਦਾ ਨਾਮ, ਪਿੰਡ ਦਾ ਨਾਮ ਜੀ। ਮੇਰਾ
ਨਾਂ ਜੀ ਸੁਨੀਲ ਕੁਮਾਰ ਹੈ, ਪਿੰਡ ਮੰਬੜਖੇੜਾ ਹੈ, ਬਾਕੀ ਟਾਹਣੀ ਪੈਂਦੀ ਹੈ ਜੀ ਆਪਣੇ ਬਚੇਰ ਤੋਂ ਕਾਲਵਾਣਾ ਰੋਡ ਤੇ।
ਹਾਂਜੀ
ਕਿੰਨੂ ਦਾ ਬਾਗ ਹੈ ਆਪਣਾ ਤੇ ਘੱਟੋ ਘੱਟ ਇਹਨੂੰ ਲਾਏ ਨੂੰ 4 ਸਾਲ ਪੂਰੇ ਹੋ ਗਏ।
ਹਾਂਜੀ ਹਾਂਜੀ। ਅੱਛਾ ਜੀ,
12ਵੇਂ ਮਹੀਨੇ 'ਚ ਲਾਇਆ ਸੀ ਉਹਨੂੰ, 12ਵੇਂ ਮਹੀਨੇ ਨੂੰ 4 ਸਾਲ ਪੂਰੇ ਹੋ ਜਾਣਗੇ।
4 ਸਾਲ 12ਵੇਂ ਮਹੀਨੇ ਨੂੰ ਪੂਰੇ ਹੋ ਜਾਣਗੇ।
ਹਾਂ, 12ਵੇਂ ਮਹੀਨੇ ਨੂੰ ਹੋਣਗੇ। ਪਿਛਲੀ ਵਾਰ ਵੀ ਇਹਦੇ ਵਿੱਚ ਫਲ ਆਇਆ ਸੀ ਜਿਵੇਂ ਬੂਟੇ ਨੂੰ ਕੋਈ 15-20 ਕਿਲੋ, ਤੇ ਇਸ ਵਾਰ ਕਿਉਂ ਜ਼ਿਆਦਾ ਗਰਮੀ ਪਈ ਸੀ ਤਾਂ ਵੀ ਫਲ ਹੈ 15-20 ਕਿਲੋ, 15-20 ਕਿਲੋ ਬੂਟੇ ਨੂੰ ਫਲ ਹੈਗਾ।
ਅੱਛਾ ਜੀ, ਐਤਕੀ ਵੀ। ਠੀਕ ਹੈ ਜੀ,
ਹਾਂ, ਪਰ ਏਕੜ ਜਿਹੜਾ ਰੇਟ ਹੈ ਉਹ ਚੰਗਾ ਹੈ। ਬਾਕੀ ਹਾਂ, ਸਹੀ ਤਾਂ ਹੁੰਦਾ ਹੈ ਵੀ ਪੰਜਵੇਂ ਤੋਂ ਛੇਵੇਂ ਸਾਲ ਜਾ ਕੇ ਵਧੀਆ ਫਲ ਦਿੰਦਾ ਹੈ, ਫਿਰ
ਰੇਟ ਚੰਗਾ ਹੈ। 5-6 ਸਾਲ ਮੰਨ ਲਓ ਵੇਟ ਕਰਨਾ ਪੈਂਦਾ ਕਿਸਾਨ।
ਵੇਟ ਕਰਨਾ ਪੈਂਦਾ ਭਾਜੀ।
ਤੇ ਜੇ ਵੀ ਕਿਸਾਨ ਭਰਾ ਚਾਹੇ ਵੀ ਜਿਵੇਂ ਹੁਣ ਆਪ ਵਿਚਾਲੇ ਵਿਹਲਾ ਪਿਆ ਨਾ, ਤੁਸੀਂ ਤਾਂ ਚਲੋ ਸਫਾਈ ਰੱਖ ਰੱਖੀ ਹੈ, ਨਹੀਂ ਕੁਝ ਬੀਜਿਆ,
ਹਾਂ, ਨਹੀਂ, ਇਹਦੇ ਵਿੱਚ ਪਹਿਲਾਂ ਭਾਜੀ ਮੂੰਗ ਦੀ ਫਸਲ ਸੀ, ਉਹ ਅਸੀਂ ਚੁੱਕ ਲਈ।
ਚੁੱਕ ਲਈ।
ਹਾਂਜੀ, ਤੇ ਹੁਣ ਪਹਿਲਾਂ ਸਲਾਹ ਸੀ ਸਾਡੀ ਗਾਜਰ ਬੀਜਣ ਦੀ, ਤੇ ਹਾਂ ਹੁਣ ਫਿਰ ਕਿਉਂ ਬਾਰਿਸ਼ ਜ਼ਿਆਦਾ ਕਰਕੇ ਬਾਣ ਵੱਤਰ ਨਹੀਂ ਆਇਆ, ਤੇ ਤਾਂ ਕਰਕੇ ਹੁਣ ਅਸੀਂ ਚਣੇ ਦੀ ਬਿਜਾਈ ਕਰਾਂਗੇ ਇਹਦੇ ਵਿੱਚ।
ਅੱਛਾ ਜੀ, ਅੱਛਾ ਜੀ, ਇਹਦੇ ਵਿੱਚ ਠੀਕ ਹੈ ਜੀ। ਅੱਛਾ ਜੀ, ਇਹਦੇ ਵਿੱਚ ਚਣਾ ਬੀਜਣਾ ਵਾ।
ਹਾਂ, ਚਣਾ ਇੰਟਰਕ੍ਰੋਪ ਦੇ ਵਿੱਚ ਕਹਿ ਸਕਦੇ ਹੋ ਤੁਸੀਂ।
ਮੰਨ ਲਓ ਵੀ 5 ਸਾਲਾਂ ਦੇ ਵਿੱਚ ਵਿੱਚ ਜੇ ਹੁਣ ਕਿਸਾਨ ਭਰਾ ਚਾਹੇ ਵੀ ਇਹਦੇ ਵਿੱਚੋਂ ਵੀ ਛੋਟੀਆਂ ਛੋਟੀਆਂ ਫਸਲਾਂ ਨਾ ਵੀ ਜਿਹਦਾ ਕੱਦ ਹਾਈਟ ਸਹੀ ਰਹੇ।
ਅਸੀਂ ਹਾਂ ਪਹਿਲੇ ਸਾਲ ਅਸੀਂ ਸਰੋਂ ਬੀਜੀ ਸੀ, ਉਦੋਂ ਬਾਅਦ ਅਸੀਂ ਜਿਵੇਂ ਛੋਟੀ ਫਸਲਾਂ ਸੀ ਨਾ, ਜਿਵੇਂ ਕਣਕ ਹੋ ਗਈ, ਚਨੇ ਹੋ ਗਏ, ਮੂੰਗ ਹੋ ਗਈ, ਜਾਂ ਗਵਾਰਾ ਹੋ ਗਿਆ, ਜਾਂ ਸਬਜ਼ੀ ਹੋ ਗਈ, ਇਹ ਚੀਜ਼ਾਂ ਇਹਦੇ ਵਿੱਚ ਹੋ ਜਾਂਦੀ ਹੈ।
ਠੀਕ ਹੈ ਜੀ,
ਹਾਂ, ਤੇ ਉਨੀ ਨਿਕਲ ਜਾਂਦੀ ਹੈ।
ਉਨੀ ਨਿਕਲ ਜਾਂਦੀ ਆਮ ਫਸਲਾਂ ਜਿੰਨੀ ਵੀ, ਆਈ ਨਹੀਂ ਵੀ ਇਹਦਾ ਕਰਕੇ ਵੀ ਥੋੜਾ ਮੋਟਾ ਬੂਝਿਆਂ ਦਾ ਕਰਕੇ ਨਾ ਮਿਹਨਤ ਥੋੜੀ ਵੱਧ ਆਉਂਦੀ ਆ।
ਹਾਂ, ਉਨੀ ਨਿਕਲ ਜਾਂਦੀ ਹੈ। ਹਾਂ ਹਾਂ, ਉਨੀ ਮਿਹਨਤ ਵੱਧ ਹੈ ਕੁਛ। ਐਵੇਂ ਕਹਿ ਸਕਦੇ ਹਾਂ ਵੀ ਆਪਾਂ ਇਹਦੇ ਵਿੱਚ ਜਿਵੇਂ ਨਹਿਰ ਦੇ ਹੀ ਪਾਣੀ ਲੱਗਦੇ ਆ, ਟਿਊਬਵੈੱਲ ਦਾ ਪਾਣੀ ਨਹੀਂ ਲੱਗਦਾ ਕਿੰਨੂ ਦੇ।
ਠੀਕ ਹੈ ਜੀ। ਨਹੀਂ ਹੁਣ ਜੇ ਅਗਲਾ ਕਿਸਾਨ ਭਰਾ ਚਾਹੇ ਵੀ ਬਾਗ ਲਾ ਲਿਆ ਉਹਨੇ ਕਿੰਨੂ ਦਾ, ਸੋਚ ਲਿਆ, ਪਲੈਨਿੰਗ ਕਰ ਲਈ, ਉਹਦਾ ਪਹਿਲਾਂ ਤਾਂ ਇਹ ਸੋਚ ਕੇ ਚੱਲੇ ਵੀ 5 ਸਾਲ ਆਪਾਂ ਮਿਹਨਤ ਜ਼ਿਆਦੇ ਹੋਊ ਤੇ ਆਪਾਂ ਜਿਹੜਾ ਕਿ ਜ਼ਮੀਨ ਵਿਹਲੀ ਦੇ ਵਿੱਚੋਂ ਵੀ ਆਪਾਂ ਇਹਦੇ ਵਿੱਚੋਂ ਬਾਗ ਲਾ ਕੇ ਵੀ ਇਨਕਮ ਆਪਾਂ ਲਈ ਜਾਵਾਂ।
ਹਾਂਜੀ ਹਾਂਜੀ, ਇਹ 7-8 ਸਾਲਾਂ ਤੱਕ ਆਪਾਂ ਇੰਟਰਕ੍ਰੋਪ ਲੈ ਸਕਦੇ ਹਾਂ।
ਠੀਕ ਹੈ ਜੀ,
ਹਾਂ, ਜਦੋਂ ਬੂਝੇ ਵਾਹਵਾ ਵੱਡੇ ਹੋ ਗਏ ਫਿਰ ਆਪਾਂ ਆਪਣੇ ਕੀ ਹੈ ਕਿ ਇਹਨਾਂ ਬੂਝਿਆਂ ਦੀ ਆਮਦਨ ਆਉਣ ਲੱਗ ਜੂ।
ਹਾਂ, ਜੇ ਇਹਦੀ ਆਮਦਨ ਆਉਣ ਲੱਗ ਜੂ, ਅਗਲਾ ਹੋਰ ਫਸਲਾਂ ਨੂੰ, ਕਿਉਂ ਇਹਨੇ ਫਲ ਵੀ ਪਕਾਉਣਾ, ਜਗ੍ਹਾ ਵੀ ਇਹਨੂੰ ਚਾਹੀਦੀ ਆ।
ਹਾਂ ਹਾਂ ਹਾਂ, ਇਹ 6ਵੇਂ ਸਾਲ 1 ਕੁਇੰਟਲ ਤੋਂ ਉੱਤੇ ਲੰਘ ਜਾਂਦਾ। ਹੁਣ ਅਗਲੇ ਸਾਲ ਘੱਟੋ ਘੱਟ ਇਹ 50 ਕਿਲੋ ਤੋਂ ਉੱਤੇ ਫਲ ਆਊਗਾ ਇੱਕ ਬੂਝੇ।
ਇਹ ਇੱਕ ਬੂਟੇ ਨੂੰ।
ਹਾਂ, ਇੱਕ ਬੂਟੇ ਨੂੰ।
ਠੀਕ ਹੈ ਜੀ। ਤਾਂ ਮੰਨ ਲਓ ਜੀ ਫਿਰ ਇੱਕ ਕਿੱਲੇ ਦਾ ਜੇ ਇਹਦਾ ਬਾਗ ਲਵਾਈ ਦਾ ਖਰਚਾ ਕਿੰਨਾ ਆਉਂਦਾ?
ਖਰਚਾ ਤਾਂ ਭਾਜੀ ਇਹ 110 ਰੁਪਈਆ ਦਾ ਇੱਕ ਬੂਟਾ ਆਇਆ ਸੀ ਤੇ 110 ਬੂਟੇ ਕਿੱਲੇ ਦੇ ਲੱਗੇ। ਇੱਕ ਕਿੱਲੇ ਦਾ ਮੰਨ ਕੇ ਚੱਲੋ 10 ਤੋਂ ਲੈ ਕੇ ਲਵਾਈ ਲੂਈ ਕਰਕੇ 15,000 ਤੱਕ ਆਪਣਾ ਖਰਚਾ ਇੱਕ ਕਿੱਲੇ ਦਾ ਆਉਂਦਾ ਹੈ।
ਇੱਕ ਕਿੱਲੇ ਦਾ। ਉਸ ਤੋਂ ਬਾਅਦ 5 ਸਾਲ ਜਿਹੜੀ ਇਹ ਤੇ ਮਿਹਨਤ ਹੋਣੀ ਹੈ।
ਹਾਂ ਹਾਂ, ਜੇ ਆਪਾਂ ਡ੍ਰਿਪ ਲਾਉਂਦੇ ਹਾਂ, ਅਸੀਂ ਤਾਂ ਇਹਦੇ ਵਿੱਚ ਫਲੱਡੀ ਪਾਣੀ ਦਿੰਦੇ ਹਾਂ।
ਠੀਕ ਹੈ, ਡ੍ਰਿਪ ਨਹੀਂ ਲਾਈ
ਹਾਂ, ਜੇ ਡ੍ਰਿਪ ਲਾਉਂਦੇ ਆ ਤਾਂ ਉਹ 15-20 ਹਜ਼ਾਰ ਕਿੱਲੇ ਦਾ ਆਪਣੇ ਸਬਸਿਡੀ ਹਰਿਆਣੇ 'ਚ ਚੱਲਦੀ ਹੈ ਤੇ ਉਹ ਖਰਚਾ ਅੱਡ ਆਊਗਾ।
ਫਿਰ ਵੱਧਦਾ। ਠੀਕ ਹੈ,
ਬਾਕੀ ਪਾਣੀ ਹੈ ਜਿਹੜਾ ਉਹ ਨਹਿਰ ਦਾ ਪਾਣੀ ਹੀ ਇਹਨੂੰ ਚੱਲੂਗਾ, ਟਿਊਬਵੈੱਲ ਦਾ ਪਾਣੀ ਨਹੀਂ ਚੱਲਣਾ।
ਟਿਊਬਵੈਲ ਦਾ ਨਹੀਂ ਚੱਲਦਾ। ਤੁਸੀਂ ਕਿਹਾ ਵੀ ਇਹਦੇ ਵਿੱਚੋਂ 100 ਤੇ 10 ਬੂਟੇ ਲੱਗਦੇ ਆ, ਤਾਂ ਇੱਕ ਬੂਟੇ ਤੋਂ 50 ਕਿਲੋ ਫਲ ਲੈਂਦਾ
ਹਾਂਜੀ ਹਾਂਜੀ, ਇਹ ਘੱਟੋ ਘੱਟ ਜਿਵੇਂ 9ਵੇਂ 10ਵੇਂ ਸਾਲ ਆ ਕੇ ਤਾਂ 2 ਕੁਇੰਟਲ 3 ਕੁਇੰਟਲ ਵੀ ਹੋ ਜਾਂਦਾ ਹੈ ਕਈ ਬੂਟਾ।
ਕਈ ਬੂਝਾ।
ਹਾਂ, ਉੱਤੇ ਜਿਹੜੇ ਜਿਵੇਂ ਕਈ ਬਾਗ ਹੁਣ ਸਾਡੇ ਏਰੀਏ 'ਚ ਲੱਗੇ ਆ 15-15 ਸਾਲ ਹੋ ਗਏ, ਉਹ ਤਾਂ 5-6 ਕੁਇੰਟਲ ਵੀ ਹਾਂ ਉਤਰਦੇ।
ਠੀਕ ਹੈ, ਉਤਰਦੇ ਆ ਬੂਟੇ ਤੋਂ। ਤਾਂ ਬਈ ਫਿਰ 5-6 ਕੁਆਟਲ ਦੇ ਨਾਲ ਤਾਂ 5-600 ਕੁਆਟਲ ਹੋ ਗਿਆ ਕਿੰਨੂ।
ਹਾਂ, ਹੋ ਜਾਂਦਾ। ਹਾਂ, ਰੇਟ ਭਾਜੀ ਐਵੇਂ ਹੈ ਨਾ ਜਿਵੇਂ, ਹਾਂ ਠੇਕੇ ਚੜਦਾ।
ਤਾਂ ਰੇਟ ਇਹਦਾ ਕੀ ਲੱਗਦਾ ਫਿਰ? ਠੇਕੇ ਚੜਦਾ।
ਪਿਛਲੇ ਸਾਲ ਜਿਹੜਾ ਰੇਟ ਸੀਗਾ ਉਹ 9 ਰੁਪਈਆਂ ਤੋਂ ਲੈ ਕੇ 12 ਰੁਪਈਏ ਤੱਕ ਸੀਗਾ ਤੇ ਐਤਕਲ 20 ਰੁਪਈਏ ਤੋਂ ਲੈ ਕੇ 30 ਰੁਪਈਏ ਤੱਕ ਹੈ।
ਠੀਕ ਹੈ ਜੀ,
ਐਤਕਲ ਫਲ ਬਹੁਤ ਘੱਟ ਹੈ ਨਾ, ਬਹੁਤ ਘੱਟ।
ਫਲ ਬਹੁਤ ਘੱਟ ਹੈ ਵੀ, ਰੇਟ ਜ਼ਿਆਦੇ ਆ, ਫਲ ਬਹੁਤ ਘੱਟ ਆ।
ਹਾਂ, ਫਲ ਬਹੁਤ ਘੱਟ ਹੈ।
ਸਰਕਲ ਉੱਥੇ ਹੀ ਵਗ ਜੂ ਘੁੰਮ ਘਮਾ ਕੇ।
ਉਹ ਉੱਥੇ ਹੀ ਹੈ, ਜਿਵੇਂ 2 ਲੱਖ ਤੋਂ ਲੈ ਕੇ 3 ਲੱਖ ਕਿੱਲੇ ਦਾ, ਜਿਵੇਂ 7-8 ਸਾਲ ਦਾ ਬਾਗ ਹੈ ਨਾ, ਤੇ 2 ਤੋਂ 3 ਲੱਖ ਆਮਦਨੀ ਦੇ ਜਾਂਦਾ ਹੈ ਇੱਕ ਸਾਲ ਦੀ।
ਇੱਕ ਕਿੱਲਾ, ਤੇ 7-8 ਸਾਲ ਫਸਲ ਵੀ ਵਿੱਚੋਂ ਲਈ ਜਾਂਦਾ।
ਹਾਂ, ਇੱਕ ਕਿੱਲਾ। ਹਾਂ, ਵਿੱਚੋਂ ਫਸਲ ਲੈ ਸਕਦੇ ਆ ਬਾਕੀ।
ਮੰਨ ਲਓ ਕਿਸਾਨ ਭਰਾ ਨੂੰ ਘਾਟ ਨਹੀਂ ਆਉਂਦੀ, ਪੈਸਿਆਂ ਦੀ ਤੰਗੀ ਨਹੀਂ ਆਉਂਦੀ, ਤੰਗੀ ਨਹੀਂ ਆਉਂਦੀ, ਐ ਨਹੀਂ ਜ਼ਮੀਨ ਵਿਹਲੀ ਰਹਿ ਜੂ ਤੇ ਆਪਣੀ ਫਸਲ ਤਿਆਰ ਹੋਈ ਜਾਂਦੀ ਆ।
ਹਾਂ, ਤੰਗੀ ਨਹੀਂ ਆਉਂਦੀ। ਬਾਕੀ ਜਿਹਨੇ ਛੋਟਾ ਜ਼ਮੀਂਦਾਰ ਹੈ ਕੋਈ, ਜਿਹਨੇ ਮਾਰਕੀਟਿੰਗ ਆਪ ਕਰਨੀ ਹੈ, ਉਹਨੂੰ ਵੱਧ ਦੇ ਜੂਗੀ, ਕਿਉਂਕਿ ਉਹ ਜੇ ਆਪ ਮਾਰਕੀਟਿੰਗ ਕਰੇਗਾ, ਆਪ ਇਹਨਾਂ ਨੂੰ ਵੇਚੇਗਾ ਤਾਂ ਉਹ, ਹਾਂ, ਤੇ ਉਹਨਾਂ ਨੂੰ ਰੇਟ ਫਿਰ ਥੋੜਾ ਵੱਧ ਮਿਲ ਜੂ।
ਹਾਂਜੀ, ਅੱਛਾ, ਠੇਕੇ ਤੇ ਜਾਂ ਚੜਾਉਣ ਨੂੰ। ਇਹਦੇ ਵਿੱਚ ਆਪਾਂ ਫਲ ਵਿਖਾਈਏ ਕਿਸਾਨ ਭਰਾਵਾਂ ਨੂੰ, ਕਿੰਨਾ ਕੁ ਫਲ ਆ ਇਹ?
ਹਾਂ, ਫਲ ਇਹ ਘੱਟੋ ਘੱਟ 20-25 ਕਿਲੋ ਇੰਨਾ ਹੀ ਹੋਊਗਾ ਭਾਜੀ।
ਅੱਛਾ ਜੀ, 20-25 ਕਿਲੋ ਆ।
ਹਾਂ, ਇਹ ਤੋਂ ਕਿਉਂ ਜ਼ਿਆਦਾ ਗਰਮੀ ਨਾਲ ਡਰੋਪਿੰਗ ਜ਼ਿਆਦਾ ਹੋ ਗਈ ਨਾ।
ਲਓ ਜੀ ਦੋਸਤੋ, ਫਲ ਚੈੱਕ ਕਰੋ ਜੀ। ਅੱਛਾ ਜੀ, ਡਿੱਗ ਗਿਆ।
ਹਾਂ, ਡਿੱਗ ਗਿਆ।
ਅੱਛਾ ਜੀ, ਤਾਂ ਬਈ ਹੁਣ ਇਹਦੀ ਜਿਵੇਂ ਹੁਣ ਨਾ ਡਾਹਣੀਆਂ ਵਗੈਰਾ ਕੱਟਦੇ ਹੋ, ਫਿਰ ਇਹ ਕਿੰਨੇ ਕੁ ਸਮੇਂ ਬਾਅਦ ਤੁਸੀਂ ਕਟਾਈ ਕਰਦੇ ਹੋ?
ਇਹ ਸਾਲ ਦੇ ਵਿੱਚ ਦੋ ਕਟਾਈ ਹੁੰਦੀ ਹੈ ਭਾਜੀ, ਦੋ ਕਟਾਈ ਹੁੰਦੀ।
ਦੋ ਕਟਾਈ। ਹੁਣ ਇਹਦੀ ਤੁਸੀਂ ਕਰ ਹਟੇ।
ਇਹਦੀ ਇੱਕ ਕਟਾਈ ਤਾਂ ਹੋ ਗਈ ਹੁਣ ਮਹੀਨੇ ਡੂਢ ਮਹੀਨੇ ਪਹਿਲਾਂ ਕੀਤੀ ਹੈ, ਤੇ ਇੱਕ 12ਵੇਂ ਜਾਂ ਪਹਿਲੇ ਮਹੀਨੇ ਜਦੋਂ ਆ ਫਰੂਟਿੰਗ ਸਾਰੀ ਆਪਾਂ ਤੋੜਵਾ ਦਾਂਗੇ ਫਲ, ਉਦੋਂ ਬਾਅਦ ਹੋਊਗੀ।
ਠੀਕ ਹੈ। ਇਹਦੇ ਵਿੱਚ ਫਿਰ ਚੰਗੀ ਵੈਰਾਈਟੀ ਕਿਹੜੀ ਹੈ ਤੁਹਾਡੇ ਹਿਸਾਬ ਨਾਲ?
ਇਹ ਭਾਜੀ ਅੱਡੋ ਅੱਡ ਨਰਸਰੀਆਂ ਦੀ ਹੈ, ਕਈ ਮੰਗਿਆਣੇ ਤੋਂ ਲੈ ਕੇ ਆਉਂਦੇ ਆ, ਕਈ ਸੱਪਾਂ ਵਾਲੀ ਪੰਜਾਬ ਤੋਂ ਲੈ ਕੇ ਆਉਂਦੇ ਆ, ਤੇ ਕਈ ਆਪਣੇ ਇੱਥੇ ਆਸਾ ਜਿਹੜਾ ਆ ਜਿਹੜੀ ਡਾਕਟਰ ਕੇਵੀ ਸਿੰਘ ਦੀ ਨਰਸਰੀ ਹੈ, ਉੱਥੋਂ ਲੈ ਕੇ ਆਉਂਦੇ ਆ।
ਠੀਕ ਹੈ ਜੀ,
ਉਹ ਅੱਡ ਅੱਡ ਵੈਰਾਈਟੀਆਂ ਹੈ।
ਠੀਕ ਹੈ। ਇਹ ਆਪਣੀ ਕਿਹੜੀ ਵੈਰਾਈਟੀ ਆ?
ਇਹ ਡਾਕਟਰ ਕੇਵੀ ਸਿੰਘ ਵਾਲੀ ਹੈ ਜੀ।
ਡਾਕਟਰ ਕੇਵੀ ਸਿੰਘ।
ਹਾਂ, ਇਹਦੇ ਵਿੱਚ ਇਹ ਹੈ ਕਿ ਜਿਹੜਾ ਛਿਲਕਾ ਹੈ ਉਹ ਪਤਲਾ ਹੋਊਗਾ।
ਠੀਕ ਹੈ ਜੀ, ਵਿੱਚੋਂ।
ਹਾਂ, ਛਿਲਕਾ ਜਿਹਦਾ ਪਤਲਾ ਹੋਊਗਾ ਉਹਦਾ ਮਾਰਕੀਟ ਵੈਲਿਊ ਜ਼ਿਆਦਾ ਹੁੰਦੀ ਹੈ।
ਠੀਕ ਹੈ ਜੀ,
ਹਾਂ, ਛਿਲਕਾ ਜੇ ਮੋਟਾ ਹੋਇਆ ਨਾ ਉਹਦੀ ਮਾਰਕੀਟ ਵੈਲਿਊ ਘੱਟ ਹੈ, ਰੇਟ ਘੱਟ ਮਿਲਦਾ।
ਠੀਕ ਹੈ। ਤਾਂ ਮੰਨ ਲਓ ਵੀ ਕਿਸਾਨ ਭਰਾਵਾਂ ਨੂੰ ਬਹੁਤ ਵਧੀਆ ਗੱਲ ਹੈ ਨਾ, ਜਿਵੇਂ ਹੁਣ ਅੱਜ ਕੱਲ੍ਹ ਹੋਰ ਫਸਲਾਂ ਫੇਲ ਹੋ ਜਾਂਦੀਆਂ।
ਹਾਂ, ਨਾ ਨਾ, ਉਹ ਤੋਂ ਵਧੀਆ।
ਇਹ ਸੀ ਜਾਣਕਾਰੀ ਮਿੱਤਰੋ, ਜਿਹੜੇ ਕਿ ਆਪਣੇ ਨਾਲ ਕਿਸਾਨ ਭਰਾ ਜੁੜੇ ਤਾਂ ਵੀ ਤੁਹਾਨੂੰ ਵਧੀਆ ਜਾਣਕਾਰੀ ਦਿੱਤੀ, ਤਾਂ ਕਿ ਜਿਵੇਂ ਕਿ ਕਿਸਾਨੀ ਹੁਣ ਫੇਲ ਹੋਣ ਦੇ ਮੁੱਦੇ ਤੇ ਆਈ ਪਈ ਆ ਵੀ ਨਰਮੇ ਦਾ ਬੀ ਮਾੜਾ ਹੈ, ਗਵਾਰੇ ਤੁਹਾਨੂੰ ਪਤਾ ਉਹ ਨਹੀਂ ਹੋ ਰਹੇ, ਤਾਂ ਉਹਨਾਂ ਵਾਸਤੇ ਇਹ ਜਿਹਦੇ ਕੋਲ ਥੋੜੀ ਮੋਟੀ ਪਾਣੀ ਦਾ ਸਰਕਲ, ਨਹਿਰੀ ਪਾਣੀ ਦਾ ਸਰਕਲ ਹੈ, ਕਿਉਂ ਵਾਰੀ ਤਾਂ ਹਰੇਕ ਜ਼ਮੀਨ ਦੀ ਥੋੜੀ ਥੋੜੀ ਹੁੰਦੀ ਹੈ, ਤਾਂ ਉਹਦੇ ਨਾਲ ਵਧੀਆ ਇਸ ਖੇਤੀ ਦੇ ਵੱਲ ਤਰਜੀਹ ਦੇਵੇ ਤਾਂ ਕਿਸਾਨ ਵਧੀਆ ਚੰਗੀ ਆਮਦਨੀ ਲੈ ਸਕਦਾ ਹੈ ਨਾ।
ਹਾਂ, ਵਧੀਆ।
ਹਾਂ, ਤਾਂ ਕਿਸਾਨ ਭਰਾ ਦਾ ਆਪਾਂ ਧੰਨਵਾਦ ਕਰਦੇ।